ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਆ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣਾ ਸੁਹੇਲੇ। ਰਾਖਹੁ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੁ ਕਹੋ ਟਲ ਗੁਰ ਸੇਵੀਐ, ਅਹਨਿ ਸਹਿ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਆ। ਰਾਗ ਆਸਾ ਮਹੱਲਾ ਪਹਿਲਾ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਲੀਆਲਾ ਰਾਮ। ਧਨ ਪਿਰ ਨੇਹੁ ਘਨਾ, ਰਸ ਪ੍ਰੀਤ ਦਿਆਲਾ ਰਾਮ। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਲੀਆਲਾ ਰਾਮ। ਧਨ ਪਿਰ ਨੇਹੁ ਘਨਾ, ਰਸ ਪ੍ਰੀਤ ਦਿਆਲਾ ਰਾਮ। ਧਨ ਪਿਰਹਿ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੈ, ਸਾਤ ਸਰ ਅੰਮ੍ਰਿਤ ਭਰੇ।
ਕਰ ਦਇਆ ਮਇਆ ਦਿਆਲ ਸਾਚੇ ਸ਼ਬਦ ਮਿਲ ਗੁਣ ਗਾਵਿਓ। ਨਾਨਕਾ ਹਰ ਵਰ ਦੇਖ ਬਿਗਸੀ ਮੁੰਦ ਮਨ ਉਮਾਹਿਓ। ਮੁੰਦ ਸਹਜ ਸਲੋਨੜੀਏ ਇਕ ਪ੍ਰੇਮ ਬਿਨਤੀ ਰਾਮ। ਮੈਂ ਮਨ ਤਨ ਹਰ ਭਾਵੈ ਪ੍ਰਭ ਸੰਗਮ ਰਾਤੀ ਰਾਮ। ਪ੍ਰਭ ਪ੍ਰੇਮ ਰਾਤੀ ਹਰ ਬਿਨੰਤੀ ਨਾਮ ਹਰ ਕੈ ਸੁਖ ਵਸੈ। ਤਉ ਗੁਣ ਪਛਾਣਹਿ ਤਾਂ ਪ੍ਰਭ ਜਾਣਹਿ ਗੁਣ ਹੈ ਵਸ ਅਵਗਣ ਨਸੈ। ਤੁਧ ਬਾਝ ਇਕ ਤਿਲ ਰਹਿ ਨ ਸਾਕਾ ਕਹਿਣ ਸੁਣਨ ਨਾ ਧੀਜੈ। ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ ਰਸਨ ਰਸ ਮਨ ਭੀਜੈ। ਸਖੀ ਹੋ ਸਹੇਲੜੀ ਹੋ ਮੇਰਾ ਪਿਰ ਵਣਜਾਰਾ ਰਾਮ। ਹਰ ਨਾਮੋ ਵਣਜੜਿਆ ਰਸ ਮੋਲ ਅਪਾਰਾ ਰਾਮ। ਮੋਲ ਅਮੁੱਲ ਸੱਚ ਘਰ ਢੋਲੋ ਪ੍ਰਭ ਭਾਵੈ ਤਾਂ ਮੁੰਦ ਭਲੀ। ਇਕ ਸੰਗ ਹਰ ਕੈ ਕਰਹਿ ਰਲੀਆ ਹਉ ਪੁਕਾਰੀ ਦਰ ਖਲੀ। ਕਰਨ ਕਾਰਨ ਸਮਰੱਥ ਸਰੀ ਧਾਰ ਆਪ ਕਾਰਜ ਸਾਰੈ। ਨਾਨਕ ਨਦਰੀ ਧਨ ਸੁਹਾਗਣ ਸ਼ਬਦ ਅਬ ਸਾਧਾਰੈ। ਹਮ ਕਰ ਸਾਚਾ ਸੋਹਿਲੜਾ ਪ੍ਰਭ ਆਇੜੇ ਮੀਤਾ ਰਾਮ। ਰਾਵੇ ਰੰਗ ਰਤੜਿਆ ਮਨ ਲੀਅੜਾ ਦੀਤਾ ਰਾਮ। ਆਪਣਾ ਮਨ ਦੀਆ ਹਰ ਵਰ ਲੀਆ ਜਿਉ ਭਾਵੈ ਤਿਉ ਰਾਵੈ।
ਤਨ ਮਨ ਪਿਰਿ ਆਗੈ ਸ਼ਬਦ ਸੁਭਾਗੈ ਘਰ ਅੰਮ੍ਰਿਤ ਫਲ ਪਾਵੈ। ਬੁੱਧ ਪਾਠ ਨ ਪਾਈਐ ਬਹੁ ਚਤੁਰਾਈਐ ਭਾਏ ਮਿਲੈ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ ਹਮ ਨਾਹੀ ਲੋਕਾਣੇ। ਬੁੱਧ ਪਾਠ ਨ ਪਾਈਐ ਬਹੁ ਚਤੁਰਾਈਐ ਭਾਏ ਮਿਲੈ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ ਹਮ ਨਾਹੀ ਲੋਕਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।